ਹਾਂਜੀ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ। ਵੀਡੀਓ ਦਾ ਅੱਜ ਦਾ ਟੌਪਿਕ ਹੈ ਜੀ ਹੌਸਲਾ। ਹੌਸਲਾ ਜਿਹੜਾ ਹੈ ਇਨਸਾਨ ਨੂੰ ਕੋਈ ਕੋਈ ਹੀ ਦਿੰਦਾ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਅਗਰ ਕੋਈ ਇਨਸਾਨ ਬਹੁਤ ਹੀ ਜ਼ਿਆਦਾ ਕਮਜ਼ੋਰ ਹੈ, ਮਾਲੀ ਹਾਲਤ ਤੋਂ ਵੀ ਅਗਰ ਕਮਜ਼ੋਰ ਹੈ ਨਾ, ਤੇ ਉਹਨੂੰ ਹੌਸਲਾ ਕੋਈ ਹੋਰ ਨਹੀਂ ਦਿੰਦਾ, ਉਹਨੂੰ ਹੌਸਲਾ ਆਪਣੇ ਭੈਣ ਭਰਾ ਦਿੰਦੇ ਹਨ ਕਿ ਬਾਹਰ ਦੇ ਦਿੰਦੇ ਹਨ। ਇਹ ਇਨਸਾਨ ਨੂੰ ਆਪਣੇ ਦਿਲ ਵਿੱਚ, ਆਪਣੇ ਮਨ ਵਿੱਚ ਆਪ ਹੀ ਵਿਚਾਰਦਾ ਹੈ ਕਿ ਮੈਂ ਦੇਖਦਾ ਹਾਂ ਮੇਰੇ ਕੰਮ ਕੌਣ ਆਉਂਦਾ ਹੈ। ਤੁਹਾਨੂੰ ਖੁਦ ਨੂੰ ਪਤਾ ਹੋਏਗਾ ਕਿ ਤੁਹਾਡੇ ਨਾਲ ਇਹ ਇਹ ਜਿਹੜਾ ਹੌਸਲੇ ਦਾ ਜਿਹੜਾ ਹੈ ਨਾ ਵਿਚਾਰ ਜੋ ਮੈਂ ਕਰ ਰਹੀ ਹਾਂ, ਇਹ ਬਤੀਤ ਵੀ ਹੋਇਆ ਹੋਣਾ ਤੁਹਾਡੇ ਨਾਲ ਜ਼ਿੰਦਗੀ ਵਿੱਚ। ਅਗਰ ਤੁਸੀਂ ਹਿੰਮਤ ਹਾਰ ਚੁੱਕੇ ਹੋ ਕਿਸੇ ਵੀ ਜਗ੍ਹਾ ਵਿੱਚ, ਅਗਰ ਤੁਹਾਨੂੰ ਕਿਸੇ ਨੇ ਆਪਣਿਆਂ ਨੇ ਤੁਹਾਡਾ ਸਾਥ ਨਹੀਂ ਦਿੱਤਾ, ਤੁਹਾਨੂੰ ਹੌਸਲਾ ਨਹੀਂ ਦਿੱਤਾ, ਉੱਥੇ ਉਸ ਇਨਸਾਨ ਦੀ ਪਰਖ ਹੁੰਦੀ ਹੈ। ਤੇ ਕਈ ਇਨਸਾਨ ਕੀ ਕਰਦੇ ਹਨ ਕਿ ਜਾਣ ਬੁੱਝ ਕੇ ਤੁਹਾਡੇ ਉੱਤੇ ਆਪਣਾ ਜਿਹੜਾ ਹੈ ਨਾ ਬੋਝ ਵਿਚਾਰ ਪਾ ਦਿੰਦੇ ਹਨ, ਤੁਹਾਨੂੰ ਢਹਿ ਢੇਰੀ ਕਰਨਾ ਚਾਹੁੰਦੇ ਹਨ ਕਿ ਇਹ ਇਨਸਾਨ ਅੱਗੇ ਕਿਉਂ ਵੱਧ ਰਿਹਾ ਹੈ, ਇਹ ਪਿੱਛੇ ਹੋਵੇ, ਇਹ ਮੇਰੇ ਤੋਂ ਅੱਗੇ ਨਾ ਚੱਲ ਜਾਏ। ਉਹ ਜਾਣ ਬੁੱਝ ਕੇ ਤੁਹਾਡੇ ਕੋਲੋਂ ਇੱਦਾਂ ਕਰੇਗਾ ਕਿ ਤੁਹਾਡੀ ਪਰਖ ਕਰੇਗਾ, ਹਰ ਪਾਸੇ ਪਰਖ ਕਰਨੀ ਚਾਹੇਗਾ ਤੁਹਾਡੀ। ਲੇਕਿਨ ਤੁਸੀਂ ਹਿੰਮਤ ਨਹੀਂ ਹਾਰਨੀ ਹੈ, ਤੁਸੀਂ ਪਰਮਾਤਮਾ ਤੇ ਪੂਰਾ ਭਰੋਸਾ ਰੱਖਣਾ ਹੈ। ਜਿਹੜਾ ਇਨਸਾਨ ਪਰਮਾਤਮਾ ਤੇ ਭਰੋਸਾ ਕਰਕੇ ਰੱਖਦਾ ਹੈ ਨਾ, ਉਹਨੂੰ ਪਰਮਾਤਮਾ ਕਦੀ ਵੀ ਕਿਸੇ ਜਗ੍ਹਾ ਤੇ ਹਾਰਨ ਨਹੀਂ ਦਿੰਦੇ ਹਨ। ਹੌਸਲਾ ਆਪਣਿਆਂ ਨੇ ਤੇ ਕੀ ਦੇਣਾ ਹੈ, ਉਹ ਤੇ ਮੈਨੂੰ ਲੱਗਦਾ ਹੈ ਕਿ ਉਹ ਹੋਰ ਚਾਹੁੰਦੇ ਹਨ ਕਿ ਇਹ ਥੱਲੇ ਡਿੱਗਣ, ਅੱਗੇ ਨਾ ਵਧਣ ਇਹ ਕਿਸੇ ਵੀ ਫੀਲਡ ਵਿੱਚ। ਕਿਉਂਕਿ ਇਹ ਜਿਹੜੀ ਮੈਂ ਆਪ ਸਾਰਿਆਂ ਦੇ ਨਾਲ ਵਾਰਦਾਤ ਸਾਂਝੀ ਕਰ ਰਹੀ ਹਾਂ, ਇਹ ਸਾਡੇ ਨਾਲ ਹੋ ਚੁੱਕੀ ਹੈ ਜ਼ਿੰਦਗੀ ਦੇ ਵਿੱਚ। ਕਦੀ ਕਦੀ ਇੱਦਾਂ ਹੋ ਜਾਂਦਾ ਹੁੰਦਾ ਸੀ ਕਿ ਅਸੀਂ ਆਪਣੇ ਆਪ ਵਿੱਚ ਹਿੰਮਤ ਹਾਰ ਕੇ ਬਹਿ ਜਾਂਦੇ ਸੀ ਅਤੇ ਸਾਨੂੰ ਕਿਸੇ ਨੇ ਵੀ ਇਹ ਨਹੀਂ ਕਹਿਣਾ ਕਿ ਹੌਸਲਾ ਰੱਖੋ, ਸਭ ਠੀਕ ਹੋ ਜਾਏਗਾ। ਬਸ ਆਪਣੇ ਆਪ ਵਿੱਚ ਇਹ ਸੋਚਣਾ ਕਿ ਇਹ ਕੰਮ ਕਿਹੜੇ ਤਰੀਕੇ ਨਾਲ ਕਰਾਂਗੇ ਅਤੇ ਕਿੱਦਾਂ ਹੋਏਗਾ ਸਾਡੇ ਘਰ ਦਾ ਕੰਮ। ਇਸੇ ਤਰ੍ਹਾਂ ਹੀ ਫਿਰ ਇੱਕ ਦਿਨ ਆਰਾਮ ਨਾਲ ਬੈਠੇ ਆਪਣੇ ਸੋਚ ਵਿਚਾਰ ਕਰ ਰਹੇ ਸੀ ਕਿ ਕੀ ਕਰੀਏ, ਕੀ ਕਰਾਂਗੇ ਅੱਗੇ ਜ਼ਿੰਦਗੀ ਦੇ ਵਿੱਚ ਅਸੀਂ। ਸਾਡੇ ਵਾਲੇ ਪਾਸੇ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜੀ ਆਪਣਿਆਂ ਨੇ।
ਜਿਹੜੇ ਇਨਸਾਨ ਦੇ ਨਾਲ ਕੋਈ ਆਪਣਾ ਆ ਕੇ ਨਹੀਂ ਨਾ ਖਲੋਂਦਾ, ਜਦੋਂ ਉਹ ਉਹਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕਰਦਾ ਹੈ ਨਾ, ਤੇ ਉਹ ਇਨਸਾਨ ਬਹੁਤ ਹੀ ਜ਼ਿਆਦਾ ਆਪਣੇ ਅੰਦਰ ਹਿੰਮਤ ਹਾਰ ਚੁੱਕਿਆ ਹੁੰਦਾ ਹੈ। ਲੇਕਿਨ ਗੁਰਬਾਣੀ ਵਿੱਚ ਲਿਖਿਆ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਵਿੱਚ ਜੰਤੂ ਉਪਾਇਨ ਤਿਨਾ ਭੀ ਰੋਜੀ ਦੇ। ਜਿਹੜੇ ਜਲ ਵਿੱਚ, ਸਮੁੰਦਰਾਂ ਵਿੱਚ ਕੀੜੇ ਮਕੌੜੇ, ਮੱਛੀਆਂ ਹਨ, ਉਹਨਾਂ ਨੂੰ ਵੀ ਰਿਜ਼ਕ ਉਹ ਪਰਮਾਤਮਾ ਹੀ ਪਹੁੰਚਾਉਂਦਾ ਹੈ, ਉਹ ਕਿਸੇ ਹੋਰ ਕੋਲੋਂ ਨਹੀਂ ਲੈਂਦੇ ਹਨ। ਪਰਮਾਤਮਾ ਨੂੰ ਸਾਰਿਆਂ ਦੀ ਹੀ ਫਿਕਰ ਹੈ। ਉਹ ਇਹ ਨਹੀਂ ਕਰਦੇ ਕਿ ਪਰਮਾਤਮਾ ਕਿ ਮੈਂ ਇੱਕ ਨੂੰ ਰਿਜ਼ਕ ਦੇ ਦਿੱਤਾ ਤੇ ਦੂਜੇ ਨੂੰ ਨਹੀਂ ਦੇਣਾ। ਉਹ ਆਪੇ ਹੀ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਪਰਮਾਤਮਾ ਨੂੰ ਜੋ ਭਾਉਂਦਾ ਹੈ, ਹੁੰਦਾ ਉਹ ਹੀ ਹੈ। ਲੇਕਿਨ ਅਗਰ ਤੁਸੀਂ ਆਪਣੀ ਹਿੰਮਤ, ਆਪਣੇ ਹੌਸਲੇ ਦੇ ਨਾਲ, ਆਪਣੀ ਮਿਹਨਤ ਦੇ ਨਾਲ ਤੁਸੀਂ ਅੱਗੇ ਵੱਧ ਰਹੇ ਹੋ, ਤੇ ਉਹ ਤੁਹਾਨੂੰ ਕੋਈ ਅੱਗੇ ਵੱਧਦਾ ਨਹੀਂ ਦੇਖ ਸਕਦਾ। ਉਹ ਤੁਹਾਨੂੰ ਖੁਦ ਨੂੰ ਪਰਖਣਾ ਪਏਗਾ। ਉਹ ਤੁਹਾਨੂੰ ਆਪ ਨੂੰ ਹੀ ਆਪਣੇ ਅੰਦਰ ਵਿਚਾਰ ਕਰਨੀ ਪਏਗੀ ਕਿ ਮੈਂ ਇਹਦੇ ਨਾਲ ਤੇ ਚੰਗਾ ਵਿਵਹਾਰ ਕਰ ਰਿਹਾ ਹਾਂ ਤੇ ਇਹ ਮੇਰੇ ਨਾਲ ਕੀ ਕਰ ਰਹੇ ਹਨ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਹ ਵੀ ਆਖਿਆ ਹੈ ਕਿ ਤੂੰ ਇੱਕ ਵਾਰੀ ਬਰਦਾਸ਼ਤ ਕਰ ਲਈ, ਦੋ ਵਾਰੀ ਬਰਦਾਸ਼ਤ ਕਰ ਲਈ, ਤਿੰਨ ਵਾਰੀ ਬਰਦਾਸ਼ਤ ਕਰ ਲਈ, ਚੌਥੀ ਵਾਰ ਮੈਂ ਨਹੀਂ ਬਰਦਾਸ਼ਤ ਕਰਾਂਗਾ। ਜੇ ਤੈਨੂੰ ਕੋਈ ਅੱਤ ਤੋਂ ਜ਼ਿਆਦਾ ਸਤਾਉਂਦਾ ਹੈ, ਅੱਤ ਤੋਂ ਜ਼ਿਆਦਾ ਜੇ ਤੈਨੂੰ ਘਰ ਵਿੱਚ ਤੇਰੇ ਤੰਗ ਕਰਦਾ ਹੈ ਨਾ ਕੋਈ, ਚਾਹੇ ਉਹ ਤੇਰੇ ਆਪਣੇ ਹੋਣ ਤੇ ਚਾਹੇ ਉਹ ਬੇਗਾਨੇ ਕਿਉਂ ਨਾ ਹੋਣ, ਪਰਮਾਤਮਾ ਦਾ ਫੈਸਲਾ ਜਿਹੜਾ ਹੈ ਅਟਲ ਹੈ। ਉਹ ਆਪਣਾ ਨਿਆਂ ਕਰਕੇ ਹੀ ਛੱਡਦਾ ਹੈ। ਅਗਰ ਕੋਈ ਭੋਲੇ ਭਾਲੇ ਇਨਸਾਨ ਨੂੰ, ਚਾਹੇ ਤੁਹਾਡੇ ਬੱਚਿਆਂ ਨੂੰ ਤੇ ਜਾਂ ਫਿਰ ਤੁਹਾਡੇ ਆਪਣੇ ਕਿਸੇ ਭੈਣ ਭਰਾ ਨੂੰ, ਅਗਰ ਕੋਈ ਭੋਲੇ ਭਾਲੇ ਹੋ ਤੁਸੀਂ, ਜਿੱਦਾਂ ਕਿ ਕਈ ਦੇਖਿਆ ਹੈ ਮੈਂ ਕਈ ਜਗ੍ਹਾ, ਗੁਰਦੁਆਰਾ ਸਾਹਿਬ ਵੀ ਅਸੀਂ ਜਾਂਦੇ ਹਾਂ, ਉੱਥੇ ਵੀ ਸਾਨੂੰ ਮਿਲਦੇ ਹਨ, ਸੁਖਮਨੀ ਸੁਸਾਇਟੀ ਦੀਆਂ ਭੈਣਾਂ ਮਿਲਦੀਆਂ ਹਨ। ਕਈਆਂ ਨੂੰ ਮੈਂ ਦੇਖਦੀ ਹਾਂ ਕਿ ਬਹੁਤ ਹੀ ਭੋਲੇ ਸੁਭਾਅ ਵਾਲੀਆਂ ਹੁੰਦੀਆਂ ਹਨ। ਕਈਆਂ ਦਾ ਸੁਭਾਅ ਬੜਾ ਚੰਚਲ ਹੁੰਦਾ ਹੈ, ਕਈ ਭੋਲੇ ਹੁੰਦੇ ਹਨ, ਜਿੱਦਾਂ ਉਹ ਦਿਲ ਦੇ ਅੰਦਰ ਹੁੰਦੇ ਹਨ, ਉੱਦਾਂ ਹੀ ਉਹ ਬਾਹਰ ਹੁੰਦੇ ਹਨ। ਉਹ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਰੱਖਦੇ ਹਨ, ਕਹਿੰਦੇ ਹੈ ਕਿ ਸਾਰੇ ਮਿਲ ਜੁਲ ਕੇ ਚੱਲੀਏ, ਠੀਕ ਹੈ। ਲੇਕਿਨ ਅਗਰ ਤੁਹਾਡੀ ਕੋਈ ਪਰਖ ਕਰਨੀ ਚਾਹੁੰਦਾ ਹੈ ਕਿ ਮੈਂ ਇਹਨੂੰ ਪਰਖਾਂ, ਇਹ ਮੇਰੇ ਕਿਹੜੇ ਕੰਮ ਆਏਗਾ। ਪਰਖ ਕੇ ਦੇਖਦੇ ਹਾਂ ਇਨਸਾਨ ਨੂੰ, ਉਹ ਪਰਖਦੇ ਹਨ। ਲੇਕਿਨ ਉਹਨੂੰ ਇਹ ਨਹੀਂ ਪਤਾ, ਜਦੋਂ ਸੱਚੇ ਪਾਤਸ਼ਾਹ ਅਕਾਲ ਪੁਰਖ ਨਿਰੰਕਾਰ ਪਰਖਣ ਤੇ ਆ ਜਾਂਦਾ, ਫਿਰ ਉਹਨੂੰ ਭੱਜਦਿਆਂ ਦੇਰ ਨਹੀਂ ਲੱਗਦੀ। ਉਹ ਸਾਰੇ ਪਾਸੇ ਭਾਵੇਂ ਨੱਠ ਜਾਏ, ਉਹਨੂੰ ਫਿਰ ਪਰਖਣ ਵਾਲਾ ਪਰਮਾਤਮਾ ਹੁੰਦਾ ਹੈ। ਜਿੱਦਾਂ ਗੁਰੂ ਸਾਹਿਬ ਦਾ ਹੁਕਮ ਹੈ ਕਿ ਮੈਂ ਹਾਲੇ ਤਾਂ ਇਨਸਾਨ ਖੁੱਲ੍ਹਾ ਛੱਡਿਆ ਹੋਇਆ ਹੈ ਦੁਨੀਆ ਦੇ ਉੱਤੇ, ਵੇਖਦਾ ਹਾਂ ਕਿੱਥੇ ਕਿੱਥੇ ਭੱਜਦੇ ਹਨ ਅਤੇ ਕੀ ਕੀ ਕਰਦੇ ਹਨ, ਕਿਸੇ ਦਾ ਬੁਰਾ ਕਰਦੇ ਹਨ ਕਿ ਕਿਸੇ ਦਾ ਅੱਛਾ ਕਰਦੇ ਹਨ, ਕਿਸੇ ਦੇ ਬਾਰੇ ਪੋਜ਼ੀਟਿਵ ਸੋਚਦੇ ਹਨ ਕਿ ਜਾਂ ਫਿਰ ਨੈਗੇਟਿਵ ਸੋਚਦੇ ਹਨ, ਕਿਸੇ ਦੇ ਘਰ ਜਾ ਕੇ ਕਿਸੇ ਦੀਆਂ ਚੀਜ਼ਾਂ ਦਾ ਨੁਕਸਾਨ ਕਰਦੇ ਹਨ ਜਾਂ ਫਿਰ ਸੰਭਾਲ ਕਰਦੇ ਹਨ। ਜਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਖੁੱਲ੍ਹਾ ਛੱਡਿਆ ਹੋਇਆ ਹੈ, ਮੈਂ ਸਿਰਫ ਦੇਖ ਰਿਹਾ ਹਾਂ। ਦੇਖਦਾ ਪਰਮਾਤਮਾ ਸਾਰਿਆਂ ਨੂੰ ਹੀ ਹੈ, ਸਾਰਿਆਂ ਦੇ ਅੰਦਰ ਹੀ ਹੈ ਪਰਮਾਤਮਾ, ਉਹ ਸਭ ਕੁਛ ਦੇਖਦੇ ਹਨ। ਇਸੇ ਤਰ੍ਹਾਂ ਇੱਕ ਵਾਰ ਇੱਕ ਸਾਧੂ ਮਹਾਤਮਾ ਨੇ ਕੀ ਕੀਤਾ ਕਿ ਆਪਣੇ ਤਿੰਨ ਸੇਵਕ ਜਿਹੜੇ ਸੀ ਉਹਨਾਂ ਦੇ ਹੱਥਾਂ 'ਚ ਕਬੂਤਰ ਦੇ ਕੇ ਨਾ ਉਹਨਾਂ ਨੂੰ ਭੇਜ ਦਿੱਤਾ ਵੀ ਜਾਓ, ਇਹਨਾਂ ਨੂੰ ਉੱਥੇ ਮਾਰ ਕੇ ਆਓ ਜਿੱਥੇ ਇਹਨਾਂ ਨੂੰ ਤੁਹਾਨੂੰ ਕੋਈ ਨਾ ਦੇਖੇ ਇਹਨਾਂ ਨੂੰ ਮਾਰਦਿਆਂ ਹੋਇਆਂ। ਉਹਨਾਂ ਨੇ ਕੀ ਕੀਤਾ ਕਿ ਤਿੰਨੇ ਚਲੇ ਗਏ, ਜਾ ਕੇ ਤੇ ਇੱਕ ਨੇ ਕੀ ਕੀਤਾ ਕਿ ਮਾਰ ਦਿੱਤਾ ਕਿਸੇ ਕੰਧ ਓਹਲੇ ਹੋ ਕੇ ਕਬੂਤਰ ਨੂੰ। ਕਬੂਤਰ ਮਰ ਗਿਆ ਵਿਚਾਰਾ। ਉਹ ਆ ਗਿਆ ਤੇ ਸਾਧੂ ਮਹਾਤਮਾ ਕਹਿਣ ਲੱਗੇ, ਮਾਰ ਆਇਆ ਵਾਂ? ਕਹਿੰਦਾ, ਹਾਂਜੀ, ਮੈਨੂੰ ਉੱਥੇ ਕਿਸੇ ਨੇ ਨਹੀਂ ਦੇਖਿਆ, ਮੈਂ ਕੰਧ ਓਹਲੇ ਮਾਰ ਕੇ ਆ ਗਿਆ ਵਾਂ। ਸਾਹਿਬ ਕਹਿੰਦੇ ਨੇ ਕਿ ਚਲੋ ਠੀਕ ਹੈ। ਦੂਸਰੇ ਨੇ ਵੀ ਇੱਦਾਂ ਹੀ ਕੀਤਾ ਅਤੇ ਤੀਸਰੇ ਦੀ ਸੋਚ ਜਿਹੜੀ ਸੀ ਨਾ, ਉਹ ਬਹੁਤ ਹੀ ਜ਼ਿਆਦਾ ਉੱਚੀ ਅਤੇ ਸੁੱਚੀ ਅਤੇ ਪੋਜ਼ੀਟਿਵ ਸੋਚ ਸੀ। ਉਹਨੇ ਕਿਹਾ ਕਿ ਮੈਂ ਅਗਰ ਇਹਨੂੰ ਮਾਰਾਂਗਾ ਤਾਂ ਮੈਨੂੰ ਪਰਮਾਤਮਾ ਭਾਵੇਂ ਦੇਖੇ, ਆਂਢੀ ਗੁਆਂਢੀ ਭਾਵੇਂ ਕੋਈ ਦੇਖੇ ਜਾਂ ਨਾ ਦੇਖੇ, ਪਰ ਮੈਂ ਤਾਂ ਇਹਨੂੰ ਦੇਖ ਰਿਹਾ ਨਾ, ਮੈਂ ਮਾਰ ਰਿਹਾ ਹਾਂ, ਮੈਨੂੰ ਪਤਾ ਹੈ ਮੇਰੇ ਹੱਥ ਵਿੱਚ ਹੈ ਇਹ ਕਬੂਤਰ ਅਤੇ ਮੈਂ ਇਹਨੂੰ ਮਾਰ ਰਿਹਾ ਹਾਂ, ਮੇਰੀਆਂ ਅੱਖਾਂ ਰਾਹੀਂ ਪਰਮਾਤਮਾ ਦੇਖ ਰਿਹਾ ਹੈ। ਉਹ ਉਸ ਕਬੂਤਰ ਨੂੰ ਨਾ ਨਹੀਂ ਮਾਰਦਾ, ਉਹਨੂੰ ਲੈ ਕੇ ਆਪਣੀ ਛਾਤੀ ਨਾਲ ਲਾ ਕੇ ਅਤੇ ਸਾਧੂ ਮਹਾਤਮਾ ਕੋਲ ਲੈ ਕੇ ਆ ਜਾਂਦਾ ਹੈ। ਕਹਿੰਦਾ ਹੈ ਕਿ ਮੈਂ ਨਹੀਂ ਇਹਨੂੰ ਮਾਰਨਾ, ਮੈਂ ਨਹੀਂ ਮਾਰ ਸਕਿਆ। ਉਹ ਕਹਿੰਦੇ, ਕਿਉਂ, ਤੂੰ ਕਿਉਂ ਨਹੀਂ ਮਾਰ ਸਕਿਆ?
ਉਹ ਕਹਿੰਦਾ ਹੈ ਕਿ ਮੈਨੂੰ ਕੋਈ ਭਾਵੇਂ ਦੇਖੇ ਜਾਂ ਨਾ ਦੇਖੇ ਦੁਨੀਆ ਦੇ ਵਿੱਚ, ਲੇਕਿਨ ਮੈਂ ਆਪਣੇ ਅੰਦਰ ਇਹ ਵਿਚਾਰ ਕੀਤੀ, ਮੇਰੇ ਮਨ ਅੰਦਰ ਇਹ ਸੋਚ ਆਈ, ਮੇਰੇ ਦਿਮਾਗ ਦੇ ਵਿੱਚ ਇਹ ਸੋਚ ਵਿਚਾਰ ਆਈ ਕਿ ਮੈਂ ਤੇ ਦੇਖ ਰਿਹਾ ਹਾਂ ਨਾ, ਮੇਰੇ ਰਾਹੀਂ ਪਰਮਾਤਮਾ ਦੇਖ ਰਿਹਾ ਹੈ ਕਿ ਮੈਂ ਇਹਨੂੰ ਮਾਰ ਰਿਹਾ ਹਾਂ, ਧੋਖੇ ਦੇ ਨਾਲ ਮਾਰਾਂਗਾ ਇਹਨੂੰ ਬੇਜ਼ੁਬਾਨ ਨੂੰ, ਤੇ ਮੈਂ ਕਿੱਥੇ ਲੇਖਾ ਦਊਂਗਾ। ਉਹ ਜਿਹੜੇ ਸੋ ਸਾਧੂ ਜਿਹੜੇ ਹੁੰਦੇ ਹਨ, ਉਹ ਬੜੇ ਖੁਸ਼ ਹੁੰਦੇ ਹਨ ਤੇ ਉਹਨੂੰ ਆਪਣੀ ਗੱਦੀ ਸੌਂਪ ਦਿੰਦੇ ਹਨ ਕਿ ਲੈ ਤੂੰ ਭਲਾ ਕਰਦਾ ਹੈ ਲੋਕਾਂ ਦਾ ਤੇ ਤੇਰਾ ਭਲਾ ਆਪਣੇ ਆਪ ਹੀ ਹੋ ਜਾਏਗਾ। ਜਿਹੜਾ ਇਨਸਾਨ ਕਿਸੇ ਦੇ ਭਲੇ ਦੇ ਬਾਰੇ ਸੋਚਦਾ ਹੈ ਤੇ ਉਹਦਾ ਭਲਾ ਪਹਿਲੇ ਹੁੰਦਾ ਹੈ ਤੇ ਬਾਅਦ 'ਚ ਅਗਲੇ ਦਾ ਭਲਾ ਹੁੰਦਾ ਹੈ। ਭਲਾ ਕਰੋਗੇ ਤੇ ਭਲਾ ਹੋਏਗਾ। ਜੇ ਕਿਸੇ ਵਾਸਤੇ ਅਸੀਂ ਖੱਡਾ ਖੋਦਾਂਗੇ ਤੇ ਉਹਦੇ ਵਿੱਚ ਆਪ ਵੀ ਡਿੱਗਣਾ ਪੈਂਦਾ ਹੈ, ਆਪ ਵੀ ਡਿੱਗੀਦਾ ਹੈ ਵਿੱਚ। ਅਗਰ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤੇ ਮਾੜਾ ਵੀ ਨਾ ਕਰੀਏ, ਮਾੜੀ ਸੋਚ ਵੀ ਨਾ ਆਪਣੇ ਅੰਦਰ ਰੱਖੀਏ। ਹਮੇਸ਼ਾ ਆਪਣੇ ਅੰਦਰ ਇਹ ਰੱਖੀਏ ਕਿ ਭਲਾ ਹੀ ਹੋਵੇ ਸਾਰਿਆਂ ਦਾ। ਆ ਹੁਣ ਮੈਂ ਪਰਸੋਂ ਦੀ ਇੱਕ ਨਿਊਜ਼ ਸੁਣੀ ਸੀ, ਇੱਕ ਬੀਬੀ ਪੰਜਾਬ ਦੀ ਵਿਚਾਰੀ ਅੰਮ੍ਰਿਤਧਾਰੀ, ਦਮਾਲਾ ਬੰਨ੍ਹਿਆ ਹੋਇਆ ਸੀ, ਛੋਟੇ ਛੋਟੇ ਦੋ ਬੱਚੇ ਉਹਦੇ ਵਿਚਾਰੀ ਦੇ। ਘਰ ਦੇ ਸਾਰੇ ਗਏ ਹੋਏ ਸੀ ਗੋਇੰਦਵਾਲ ਸਾਹਿਬ, ਮੈਂ ਸੁਣਿਆ, ਤੇ ਆਪ ਇਕੱਲੀ ਘਰ ਸਹਿਜ ਪਾਠ ਕਰ ਰਹੀ ਸੀ ਤੇ ਪਤਾ ਨਹੀਂ ਕੌਣ ਆਇਆ ਤੇ ਕੌਣ ਨਹੀਂ ਆਇਆ। ਚਾਰ ਜਣੇ ਆਏ, ਕਿੰਨੇ ਜਣੇ ਆਏ, ਉਹਨਾਂ ਨੇ ਉਹਦਾ ਕਤਲ ਹੀ ਕਰ ਦਿੱਤਾ, ਉਹਨੂੰ ਮਾਰ ਹੀ ਦਿੱਤਾ। ਜਿਹੜਾ ਸਾਹਮਣੇ ਪੋਥੀ ਰੱਖੀ ਹੋਈ, ਪੋਥੀ ਸਾਹਿਬ ਕੋਲੋਂ ਨਹੀਂ ਡਰਿਆ ਵੀ ਗੁਰੂ ਦੇਖ ਰਿਹਾ ਹੈ, ਮੈਂ ਇਹਨੂੰ ਕਿਉਂ ਮਾਰਾਂ। ਪੰਜ ਸਾਲ ਦਾ, ਛੇ ਸਾਲ ਦਾ ਵਿਚਾਰੀ ਦਾ ਬੱਚਾ, ਇੱਕ ਸਾਲ ਦੀ ਧੀ, ਬੱਚੀ ਛੋਟੀ, ਉਹਨਾਂ ਦਾ ਕੀ ਹਾਲ ਹੋਏਗਾ, ਉਹਨਾਂ ਬੱਚਿਆਂ ਦਾ ਕੀ ਹਾਲ ਹੋਏਗਾ। ਦੇਖੀ ਨਹੀਂ ਜਾਂਦੀ ਉਹ ਨਿਊਜ਼, ਨਾ ਹੀ ਸੁਣੀ ਜਾਂਦੀ ਹੈ। ਇਸ ਕਰਕੇ ਇਨਸਾਨ ਜੋ ਬੀਜਦਾ ਹੈ ਨਾ, ਫਲ ਉਹਨੂੰ ਮਿਲਦਾ ਹੀ ਹੈ। ਜਿਹੜੇ ਇਨਸਾਨ ਨੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਹ ਇਨਸਾਨ ਨਹੀਂ ਹੈ, ਉਹ ਰਾਖਸ਼ ਹੈ ਦੁਨੀਆ ਦੇ ਉੱਤੇ, ਉਹ ਰਾਖਸ਼ ਹੈ, ਉਹ ਭਾਰ ਹੈ ਦੁਨੀਆ ਦੇ ਉੱਤੇ। ਉਹਨੂੰ ਖੁਦ ਨੂੰ ਜੀਵਨ ਦਾ ਕੋਈ ਹੱਕ ਨਹੀਂ ਹੈ। ਮੈਂ ਤਾਂ ਇਹੋ ਹੀ ਕਹਿੰਦੀ ਹਾਂ, ਜਿਹੜਾ ਇਨਸਾਨ ਕਿਸੇ ਦੇ ਬਾਰੇ ਇਹ ਸੋਚੇ ਕਿ ਇਹ ਰੋਟੀ ਵੀ ਕਿਉਂ ਖਾ ਰਿਹਾ ਆਪਣੇ ਘਰ ਰੱਜ ਕੇ, ਇਹ ਅੱਛੇ ਕੱਪੜੇ ਕਿਉਂ ਪਾਉਣੇ ਸ਼ੁਰੂ ਕਰ ਦਿੱਤੇ ਇਹਨੇ, ਇਹਦੇ ਘਰ ਪੈਸਾ ਕਿੱਥੋਂ ਆ ਰਿਹਾ ਹੈ, ਇਹਦੇ ਕੋਲ ਪੈਸੇ ਹੈ ਇੰਨੇ, ਇਹਨੇ ਇਹ ਚੀਜ਼ ਲੈ ਲਈ, ਇਹਨੇ ਉਹ ਚੀਜ਼ ਲੈ ਲਈ ਆ, ਇਹਦੇ ਘਰ ਪੈਸਾ ਹੈ। ਮਿਹਨਤ ਕਰੋ, ਮਿਹਨਤ ਕੀਤਿਆਂ ਸਾਰੇ ਹੀ ਫਲ ਮਿਲਦੇ ਹਨ, ਸਭ ਕੁਛ ਪਰਮਾਤਮਾ ਦਿੰਦੇ ਹਨ। ਹੌਸਲਾ ਇਹ ਹੋਣਾ ਚਾਹੀਦਾ ਇਨਸਾਨ ਦੇ ਅੰਦਰ, ਮੈਂ ਹਾਂ ਕਰਾਂਗੀ, ਮੈਂ ਕਰ ਸਕਦੀ ਹਾਂ, ਵਾਹਿਗੁਰੂ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਹੋਇਆ ਹੈ, ਪਰਮਾਤਮਾ ਮੇਰੇ ਕੋਲ ਚੰਗੇ ਕਰਮ ਹੀ ਕਰਾਵੇ, ਕਿਸੇ ਦਾ ਮਾੜਾ ਨਾ ਕਰਾਵੇ। ਇਹ ਅਰਦਾਸ ਵਿੱਚ ਹੋਣੀ ਚਾਹੀਦੀ ਹੈ ਤੁਹਾਡੇ ਸੋਚ ਵੀ ਮਾਂ ਸੱਚੇ ਪਾਤਸ਼ਾਹ ਮੈਂ ਕਿਸੇ ਦਾ ਮਾੜਾ ਨਾ ਕਰਾਂ, ਮੈਂ ਹਮੇਸ਼ਾ ਹੀ ਹਰ ਇੱਕ ਦਾ ਭਲੇ ਬਾਰੇ ਹੀ ਸੋਚਾਂ। ਕਿਉਂਕਿ ਅਗਰ ਸਾਡੇ ਦਿਲ ਵਿੱਚ ਇਹ ਹੋਏਗਾ ਨਾ, ਭਲਾ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਭਲਾ ਕਰੋ ਭਲਾ ਹੀ ਹੋਏਗਾ। ਮਾੜਾ ਕਰਾਂਗੇ ਤੇ ਫਿਰ ਉਹ ਅਸੀਂ ਬੀਜ ਬੀਜ ਦਿੱਤਾ, ਫਸਲ ਤਾਂ ਆਪੇ ਕੱਟਣੀ ਪੈਣੀ ਆ। ਜਿਹੜਾ ਕਿਸਾਨ ਬੀਜ ਬੀਜਦਾ ਹੈ ਨਾ, ਫਸਲ ਉਹਨੂੰ ਕੱਟਣੀ ਹੀ ਪੈਂਦੀ ਹੈ। ਕਹਿੰਦੇ ਆ ਨਾ, ਬੀਜੇ ਵਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਬੀਜ ਬੀਜ ਦਿੱਤੇ ਤੂੰ ਨਫ਼ਰਤ ਦੇ, ਮੰਗਣ ਤੂੰ ਡਿਆ ਹੈ ਅੰਮ੍ਰਿਤ, ਕਿ ਮੈਨੂੰ ਅੰਮ੍ਰਿਤ ਵਰਗੀਆਂ ਦਾਤਾਂ ਮਿਲਣ, ਉਹ ਕਿੱਥੋਂ ਮਿਲਣਗੀਆਂ? ਇਹ ਪਰਮਾਤਮਾ ਦਾ ਹੁਕਮ ਹੈ। ਪਰਮਾਤਮਾ ਸਾਹਿਬ ਇਹ ਆਖਦੇ ਹਨ ਕਿ ਜੇ ਤੂੰ ਆਪਣਾ ਭਲਾ ਚਾਹੁੰਦਾ ਹੈ ਨਾ, ਤੇ ਅਗਲੇ ਦਾ ਭਲਾ ਕਰਨਾ ਸਿੱਖ, ਕਿਸੇ ਦਾ ਬੁਰਾ ਨਾ ਕਰ, ਕਿਸੇ ਦੇ ਬੁਰੇ ਬਾਰੇ ਨਾ ਸੋਚ। ਚਾਹੇ ਕਿਸੇ ਦੇ ਘਰ ਤੁਸੀਂ ਚਲੇ ਜਾਓ, ਅੰਮ੍ਰਿਤ ਵੇਲੇ ਚਲੇ ਜਾਓ ਜਾਂ ਫਿਰ ਜਦੋਂ ਮਰਜ਼ੀ ਚਲੇ ਜਾਓ, ਤੁਹਾਨੂੰ ਅਗਰ ਭੈਣ ਭਰਾਵਾਂ ਦੇ ਘਰ ਕਿਸੇ ਨੇ ਆਪਣੇ ਇਨਵਾਈਟ ਕੀਤਾ ਹੈ, ਬੁਲਾਇਆ ਹੈ, ਚੰਗੀ ਸੋਚ ਦੇ ਨਾਲ ਜਾਓ, ਚੰਗੀ ਸੋਚ ਦੇ ਨਾਲ, ਠੀਕ ਹੈ। ਅਗਰ ਤੁਹਾਨੂੰ ਉਹ ਪਾਣੀ ਪਿਲਾਉਂਦਾ ਹੈ, ਚਾਹ ਪਿਲਾਉਂਦਾ ਹੈ, ਪ੍ਰਸ਼ਾਦਾ ਛਕਾਉਂਦਾ ਹੈ, ਤੇ ਉੱਥੇ ਇਹ ਆਖਿਆ ਕਰੋ, ਸੱਚੇ ਪਾਤਸ਼ਾਹ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜਿੱਥੇ ਜਿੱਥੇ ਤੂੰ ਮੇਰਾ ਰਿਜ਼ਕ ਲਿਖਿਆ ਹੈ, ਉੱਥੇ ਉੱਥੇ ਤੂੰ ਮੈਨੂੰ ਬਿਠਾ ਦਿੰਦਾ ਹਾਂ ਅਤੇ ਮੈਂ ਉੱਥੇ ਪ੍ਰਸ਼ਾਦਾ ਛਕ ਲੈਂਦਾ ਹਾਂ। ਔਰ ਜਿਹੜਾ ਇਨਸਾਨ ਨੂੰ ਪ੍ਰਸ਼ਾਦਾ ਛਕਣ ਲੱਗਿਆ ਭਾਵੇਂ ਘਰ ਵਿੱਚ ਛਕੇ ਜਾਂ ਫਿਰ ਕਿਸੇ ਦੇ ਘਰ ਜਾ ਕੇ ਛਕੇ, ਨਿੰਦਿਆ ਕਰਦਾ ਹੈ ਨਾ ਪ੍ਰਸ਼ਾਦੇ ਦੀ, ਉਹਨੂੰ ਫਿਰ ਪਰਮਾਤਮਾ ਦੁਬਾਰਾ ਨਹੀਂ ਮੌਕਾ ਦਿੰਦੇ ਪ੍ਰਸ਼ਾਦਾ ਛਕਣ ਦਾ। ਉਹ ਪਤਾ ਨਹੀਂ ਫਿਰ ਕਿੱਥੇ ਕਿੱਥੇ ਹੱਥ ਡਾਹੇਗਾ ਜਾ ਜਾ ਕੇ, ਕਿੱਥੇ ਕਿੱਥੇ ਪਰਮਾਤਮਾ ਨੇ ਉਹਦੇ ਕੋਲੋਂ ਭੀਖ ਮੰਗਾਉਣੀ ਹੈ। ਇਹ ਪਰਮਾਤਮਾ ਦਾ ਨਿਆਂ ਹੈ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਨਿੰਦਿਆ ਕਰ ਕਰਕੇ ਜਿਹੜਾ ਅੰਨ ਛੱਡਿਆ ਹੁੰਦਾ ਹੈ, ਦੁਬਾਰਾ ਉਹਨੂੰ ਉਹ ਖਾਣਾ ਹੀ ਪੈਂਦਾ ਹੈ, ਠੀਕ ਹੈ। ਇਸ ਕਰਕੇ ਮੇਰੀ ਆਪ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ, ਹੌਸਲਾ ਜਿਹੜਾ ਹੈ ਨਾ, ਉਹ ਹੌਸਲਾ ਹੀ ਸਭ ਤੋਂ ਵੱਡਾ ਬਲਵਾਨ ਹੈ। ਅਗਰ ਤੁਹਾਡੇ ਅੰਦਰ ਹੌਸਲਾ ਹੈ ਨਾ, ਤੁਹਾਨੂੰ ਕੋਈ ਤੋੜ ਨਹੀਂ ਸਕਦਾ, ਚਾਹੇ ਕੋਈ ਵੀ ਆ ਜਾਏ ਤੁਹਾਡੇ ਅੱਗੇ।
ਪਰਮਾਤਮਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨਾ ਆਵੇ ਖਾਏ ਖਰਚ ਰਹੰਦਾ। ਉਹ ਪਰਮਾਤਮਾ ਅੰਗ ਸੰਗ ਹੈ। ਇਸ ਕਰਕੇ ਹੌਸਲਾ ਰੱਖੋ, ਆਪਣੇ ਬੱਚਿਆਂ ਨੂੰ ਵੀ ਹੌਸਲਾ ਦਿਓ, ਪੜ੍ਹਾਈ ਵਿੱਚ ਵੀ ਉਹਨਾਂ ਨੂੰ ਹੌਸਲਾ ਦਿਓ, ਹਰ ਫੀਲਡ ਵਿੱਚ ਆਪਣੇ ਬੱਚੇ ਦੇ ਨਾਲ ਹੋਵੋ ਖੜ੍ਹੇ। ਜੇ ਬੱਚਾ ਤੁਹਾਡਾ ਅੱਛਾ ਹੈ ਤੇ ਪਰਮਾਤਮਾ ਨੇ ਤੁਹਾਨੂੰ ਮਿੱਠਾ ਫਲ ਲਾਇਆ ਹੋਇਆ ਹੈ। ਅਗਰ ਤੁਸੀਂ ਅੱਛੇ ਹੋ ਤੇ ਤੁਹਾਡੇ ਨਾਲ ਕੋਈ ਬੁਰਾ ਨਹੀਂ ਕਰ ਸਕਦਾ। ਅਗਰ ਕੋਈ ਚੜ੍ਹਾਈ ਚੜ੍ਹ ਕੇ ਆਉਂਦਾ ਹੈ ਤੁਹਾਡੇ ਉੱਤੇ ਕਿ ਇਹਨੂੰ ਮੈਂ ਥੱਲੇ ਸੁੱਟਣਾ ਹੈ, ਤੇ ਉਹ ਸੁੱਟ ਨਹੀਂ ਸਕਦਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਹੁਕਮ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਦੇ ਉੱਤੇ ਆਇਆ ਸੀ ਸੁਲਹੀ ਖਾਨ, ਤੇ ਸੁਲਹੀ ਖਾਨ ਜਦੋਂ ਆਇਆ ਸੀ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਸ ਵਕਤ ਉਸੇ ਟਾਈਮ ਇੱਕ ਸ਼ਬਦ ਉਚਾਰਿਆ ਸੀ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਵੇ ਮੁਆ ਨਾ ਪਾਕ। ਮਰ ਗਿਆ ਸੀ ਉਹ ਇੱਟਾਂ ਦੇ ਭੱਠੇ 'ਚ ਡਿੱਗ ਕੇ, ਕਿਉਂਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਸਕਾ ਭਰਾ ਹੀ ਗੁਰੂ ਸਾਹਿਬ ਉਤੇ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਕਰਕੇ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਇਹ ਵੀ ਹੁਕਮ ਹੈ, ਗੁਰਬਾਣੀ ਵਿੱਚ ਲਿਖਿਆ ਹੋਇਆ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।